ਨਮਸਕਾਰ। ਫੇਸਬੁੱਕ ਪਰਿਵਾਰ ਨੂੰ ਮੇਰੇ ਵੱਲੋਂ ਪਿਆਰ ਭਰੀ ਨਮਸਕਾਰ। ਮੇਰੇ ਫੇਸਬੁੱਕ ਪਰਿਵਾਰ ਨੇ ਮੈਨੂੰ ਬਹੁਤ ਸਾਰਾ ਮਾਣ ਸਤਿਕਾਰ ਦਿੱਤਾ। ਅੱਜ ਤੋਂ ਆਪਾਂ ਇੱਕ ਨਵੀਂ ਸੀਰੀਜ਼ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦਾ ਮੈਂ ਨਾਮ ਸੋਚਿਆ ਹੈ ਗੱਲਾਂ ਐਵੇਂ-ਘੈਂਵੇ। ਇਹ ਕਿਉਂ ਸੋਚਿਆ ਕਿ ਅਕਸਰ ਸਾਨੂੰ ਬਹੁਤ ਜ਼ਿਆਦਾ ਗਿਆਨ ਆ, ਅਸੀਂ ਬਹੁਤ ਜ਼ਿਆਦਾ ਸਿਆਣੇ ਹਾਂ, ਸਾਰਾ ਕੁਝ ਸਾਨੂੰ ਦੁਨੀਆ ਦਾ ਪਤਾ ਹੈ, ਪਰ ਉਹਨੂੰ ਅਸੀਂ ਐਵੇਂ-ਘੈਂਵੇ ਕਹਿ ਕੇ ਛੱਡ ਦਿੰਨੇ ਹਾਂ। ਫਾਰ ਐਗਜ਼ਾਮਪਲ, ਸਾਨੂੰ ਪਤਾ ਹੈ ਕਿ ਟ੍ਰੈਫਿਕ ਜਾਮ ਕਿਵੇਂ ਲੱਗਦਾ ਹੈ। ਅੱਜ ਦਾ ਜਿਹੜਾ ਇਹ ਟੌਪਿਕ ਟ੍ਰੈਫਿਕ ਜਾਮ ਦੇ ਉੱਪਰ ਆਪਾਂ ਸ਼ੁਰੂਆਤ ਕਰ ਰਹੇ ਹਾਂ ਐਵੇਂ-ਘੈਂਵੇ ਗੱਲਾਂ ਦੇ ਵਿੱਚ। ਸਾਨੂੰ ਪਤਾ ਟ੍ਰੈਫਿਕ ਜਾਮ ਕੌਣ ਲਗਾਉਂਦਾ, ਕਿਵੇਂ ਲੱਗਦਾ, ਕਿਉਂ ਲੱਗਦਾ, ਪਰ ਟ੍ਰੈਫਿਕ ਜਾਮ ਸਾਨੂੰ ਮਹਿਸੂਸ ਉਦੋਂ ਹੁੰਦਾ ਜਦੋਂ ਅਸੀਂ ਟ੍ਰੈਫਿਕ ਜਾਮ ਦੇ ਵਿੱਚ ਖੁਦ ਫਸੇ ਹੋਈਏ। ਜਦੋਂ ਸਾਡੀ ਵਜ੍ਹਾ ਨਾਲ ਟ੍ਰੈਫਿਕ ਜਾਮ ਲੱਗਾ, ਅਸੀਂ ਉਸ ਨੂੰ ਛੱਡ ਦਈਦਾ, ਐਵੇਂ-ਘੈਂਵੇ ਕੋਈ ਨਾ, ਮਾਰ ਲੈਣ ਦੇ ਹਾਰਨ, ਬਸ 1 ਮਿੰਟ, 1 ਮਿੰਟ ਕਹਿ ਕੇ ਅਸੀਂ ਆਪਣਾ ਟਾਈਮ ਲੰਘਾ ਰਹੇ ਹੁੰਦੇ ਆਂ। ਪਰ ਜਦੋਂ ਅਸੀਂ ਖੁਦ ਟ੍ਰੈਫਿਕ ਜਾਮ 'ਚ ਫਸੇ ਹੁੰਦੇ ਆਂ, ਗੱਡੀ ਦੇ ਵਿੱਚ, ਗਰਮੀ ਦੇ ਵਿੱਚ ਬੈਠੇ ਹੁੰਦੇ ਆਂ ਤੇ ਗਾਲਾਂ ਕੱਢਦੇ, ਕਿਉਂ ਗੱਡੀ ਖੜ੍ਹੀ ਕਰ ਗਿਆ, ਕਿਉਂ ਖੜ੍ਹੀ ਕਰ ਗਿਆ, ਏਦਾਂ ਗਲਤ ਖੜ੍ਹੀ ਆ, ਰੋਂਗ ਪਾਰਕਿੰਗ ਆ, ਇਹ ਹੈ, ਉਹ ਹੈ। ਸੋ ਮੇਰੀ ਬੇਨਤੀ ਆ ਕਿ ਹਮੇਸ਼ਾ ਆਪਣਾ ਟੂ ਵੀਲ, ਫੋਰ ਵੀਲ, ਕੋਈ ਵੀ ਜਿਹੜਾ ਤੁਹਾਡੇ ਕੋਲ ਸਾਧਨ ਆ, ਜਦੋਂ ਤੁਸੀਂ ਸੜਕ ਦੇ ਉੱਪਰ ਖੜ੍ਹੇ ਕਰਨਾ ਹੈ, ਉਹਨੂੰ ਇਸ ਤਰੀਕੇ ਨਾਲ ਖੜ੍ਹਾ ਕਰੋ ਕਿ ਉਸ ਦੀ ਵਜ੍ਹਾ ਨਾਲ ਟ੍ਰੈਫਿਕ ਜਾਮ ਨਾ ਲੱਗੇ। ਜੇ ਗੱਲ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ। ਧੰਨਵਾਦ।